Haravendra ਪਹਿਲਵਾਨ ਬੀੜ ਬੰਸੀਆਂ ਵਾਲੇ ਔਰ ਸੁਰਜਨ ਸਿੰਘ ਜੀ ਚੱਠਾ ਉਹਨਾਂ ਵੱਲੋਂ ਅਗਲੇ ਸਾਲ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ 골ਡ ਮੈਡਲ ਦੇ ਨਾਲ ਸਨਮਾਨ ਸਾਡੇ ਭਰਾ ਸਤਬਾਲ ਖੜਿਆਲ ਦਾ ਹੋਵੇਗਾ ਜਿਨ੍ਹਾਂ ਦੇ ਕਿਤੇ ਜਤਿੰਦਰ ਚੌਲ ਹੋਰਾਂ ਨੇ ਕਾਲੇ ਟਰੇਸੀ ਹੋਰਾਂ ਨੇ ਅਲਟੋ ਕਾਰਡ ਦੇ ਨਾਲ ਵੱਡੇ ਸਨਮਾਨ ਹੋਏ ਇਹ ਬੰਦੇ ਦੀ ਮਿਹਨਤ ਸੈਂਟਰ ਵੈਲੀ ਕਲੱਬ ਨੇ ਕਹਿੰਦੇ ਮੁੱਲ ਪਾਇਆ ਵੱਡੀ ਗੱਡੀ ਦੇ ਨਾਲ ਮਾਨ ਸਨਮਾਨ ਦਿੱਤਾ ਹੈ ਕਦੇ ਮੇਰੇ ਮਿੱਤਰੋ ਨਾ ਮਨ ਸਿੰਘ ਦੁਲਟ ਪਹਿਲੀ ਰੇਡ ਪਾਉਣ ਦੇ ਲਈ ਤਿਆਰ ਹੈ ਆਹ ਚਾਰ ਨੇ ਆਹ ਗੱਲਾਂ ਚੱਲਦੀਆਂ ਮੇਰੇ ਮਿੱਤਰੋ ਆਹ ਚੈਨ ਵੀ ਚਰਚਾ ਦੇ ਵਿੱਚ ਆਈ ਹੋਈ ਐ ਆਹ ਡਿੜਬੇ ਵਾਲੇ ਨੇ ਆਹ ਕਰਦਾ 35 ਲਾਂਗਾ ਟਾਏ ਵਾਲੀ ਗੱਲ ਮੇਰੇ ਨੇ ਕਹਿੰਦੇ ਪੇਤੀ ਆਵਦਾ ਕਰਦਾ ਜੇ ਨਾਲ ਖੜ ਜੇ ਕੋਈ ਜਿਤਾ ਨਹੀਂ ਸਕਦਾ ਜੇ ਕਰਦਾ ਪੇਤੀ ਪਿੱਛੇ ਹਟ ਜੇ ਜਾਂ ਭੇਦਲੇ ਦੇ ਕਿਤੇ ਤੇ ਫਿਰ ਕੋਈ ਜਿਤਾ ਨਹੀਂ ਸਕਦਾ ਫਿਰ ਕੋਈ ਜਿਤਾ ਨਹੀਂ ਸਕਦਾ ਉਹ ਮੈਦਾਨ ਦੇ ਵਿੱਚ ਪੈਂਦੀ ਰੇਡ ਇੱਕ ਪਾਸੇ ਕਹਿੰਦੇ ਬੋਪੜ ਦਾ ਹੁਸ਼ਿਆਰ ਤੇ ਦੂਸਰੇ ਪਾਸੇ ਅਮਰਤ ਫੱਤੇਗੜ ਛੰਨਾ ਵਾਲਾ ਤੇ ਨਾਲ ਯਾਦੀ ਹੈ ਉਹ ਚਾਰੇ ਕਹਿੰਦੇ ਟੌਪ ਦੇ ਜਾਫੀ ਨੇ ਉਹ ਲਵਾਰੇ ڈاکੂ ਦਾ ਪਿੰਡ ਹੈ ਪਰ ਆਹ ਕਹਿੰਦੇ ਹਿਸ਼ਾਰਾ ਬਹੁਪਰੀਆ ਲਓ ਢੜਵੇ ਦਾ ਸੰਦੀਪ ਲੁੱਧਰ ਨਾਂ ਪੂਰਾ ਸੰਦੀਪ ਹੈ ਉਹ ਮਿੱਤਰੋ ਪੁੱਤ ਭਗੇਲੇ ਦਾ ਨਾਂਜੀ ਦਾ ਸੰਦੀਪ ਹੈ ਮਿੱਤਰੋ ਪੁੱਤ ਭਗੇਲੇ ਦਾ ਲਓ ਨਾਮ ਸੰਦੀਪ ਕੌੜੀ ਵਿੱਚ ਲੱਗੇ ਖਰਜੀਤ ਅੰਦਰ ਮੈਦਾਨੇ ਜਾਂਦਾ ਫੱਟੇ ਚੱਕਦਾ ਫੇਰ ਕੇ ਕਬੱਡੀ ਪਾਉਂਦਾ ਪਿੰਡ ਢੜਵਾ ਹੈ ਜੱਟ ਦਾ ਆਹ ਸਾਹਮਣੇ ਢੜਵੇ ਵਾਲਾ ਉਧਰ ਵੀ ਢੜਵੇ ਵਾਲਾ ਕਰਦਾ ਕਮਾਲ ਪਰ ਇਸ ਸਮੇ ਸੰਦੀਪ ਲੁੱਧਰ ਕੜਾ ਨੰਬਰ ਜੋੜਦਾ ਆਇਆ ਨੰਗਲੰਬੀਆਂ ਵਾਲੇ ਸੰਦੀਪ ਦੇ ਨਾਲ ਯਾਰੀ ਸੀ ਮੇਰੇ ਮਿੱਤਰੋ ਸੰਦੀਪ ਦੀ ਵੀ ਕਹਿੰਦੇ ਖੇਡ ਦੀ ਦੁਨੀਆ ਫੈਨ ਹੈ ਮਿੰਟੂ ਡੁੱਡੀ ਵਾਲਾ ਸਾਡੇ ਅਰਪਾਲ ਸਿੰਘ ਜੀ ਖਰੀয়াল ਸਾਹਿਬ ਦੇ ਨਾਲ ਸੰਪਰਕ ਕਰਨ ਲਓ ਪਈ ਫਿਰ ਰੇਡ ਭੋਲਾ ਕਨੌਰੀ ਵਾਲਾ ਹੁਸ਼ਿਆਰਾ ਬੋਪਰ ਵਾਲਾ ਹੁਸ਼ਿਆਰਾ ਬੋਪਰ ਵਾਲਾ ਤੇ ਭੋਲਾ ਕਨੌਰੀ ਵਾਲਾ ਅੱਜ ਕਹਿੰਦੇ ਦੁਨੀਆ ਦੀ ਕਰੀਮ ਖਰਾਲ ਦੇ ਕਬੱਡੀ ਕੱਪ ਦੇ ਪੁੱਜੀ ਹੈ ਆਹ ਮੈਦਾਨ ਦੇ ਵਿੱਚ ਆਪਾਂ ਤੱਕਦੇ ਆ ਸੋਨੀ ਐਸ ਵੇਲੇ ਫਤੇਗੜ ਛੰਨਾ ਵਾਲਾ ਮੈਦਾਨ ਦੇ ਵਿੱਚ ਅੱਗੇ ਵੱਲ ਵਧਦਾ ਹੋਇਆ ਡੌਲਿਆਂ 'ਚ ਜਾਨ ਹੋਵੇ ਪੱਟਾ ਉੱਤੇ ਮਾਣ ਹੋਵੇ ਖੋਪੜੀ 'ਚ ਹੋਵੇ ਤਕਨੀਕ ਮਿੱਤਰੋ ਓਏ ਮੁੰਡਾ ਟੱਪਣ ਨਹੀਂ ਦਿੰਦਾ ਫਿਰ ਲੀਕ ਮਿੱਤਰੋ ਪਰ ਸਾਹਮਣੇ ਸੋਨੀ ਫਤੇਗੜ ਛੰਨਾ ਵਾਲਾ ਐਸ ਵੇਲੇ ਆਪਣੀ ਟੀਮ ਦੇ ਵਾਸਤੇ ਅੰਕ ਦਾ ਵਾਅਦਾ ਕਰਦਾ ਹੋਇਆ ਲਓ ਅਗਲੀ ਰੇਡ ਮੈਦਾਨ ਦੇ ਵਿੱਚ ਗੋਰੇ ਦੀ ਰਣ ਜਾਰੀ ਹੈ ਲਓ ਗੋਰਾ ਰਸਾਲੂ ਵਾਲਾ ਇੱਕ ਕੰਨੀ ਤੇ ਕਹਿੰਦੇ ਅੰਮ੍ਰਿਤ ਤੱ ਲੱਗਿਆ ਹੋਇਆ ਫਤੇਗੜ ਛੰਨਾ ਵਾਲਾ ਨਾਲ ਯਾਦੀ ਲੱਗਿਆ ਹੋਇਆ ਨਾਲ ਕਹਿੰਦੇ ਵੇਖਦਾ ਬੋਪਰਲਾ ਯਾਰ ਆਏ ਅਮਰਤ ਫਤੇਗੜ ਛੰਨਾ ਵਾਲਾ ਇਸ ਸਮੇਂ ਟਰਾਈ ਕਰਦਾ ਮੇਰੇ ਮਿੱਤਰੋ ਆ ਲੱਗਦਾ ਜੋਰ ਰਸਾਲੂ ਵਾਲਾ ਗੋਰਾ ਕਹਿੰਦੇ ਪ੍ਰਧਾਨ ਗਰਮੇਲ ਸਿੰਘ ਦਿੜਬਾ ਦਾ ਜਿਹੇ ਤਾਂ ਖਿਡਾਰੀਆ ਮੇਰੇ ਮਿੱਤਰੋ ਕਿਉਂਕਿ ਯਾਦਾ ਰਹਿ ਗਈਆਂ ਕਿ ਮਰ ਗਿਆ ਦੇ ਪਿੱਛੇ ਲੋਕੀ ਪਾਉਂਦੇ ਨੇ ਕਫਾਰੀਆਂ ਮਾਨਾ ਮਰ ਜਾਣਾ ਪਿੱਛੇ ਰੱਦਾ ਰਹ ਜਾਣੀ ਹੈ ਮਾਨਾ ਮਰ ਜਾਣਾ ਉਹ ਪਿੱਛੇ ਜਾਦਾ ਰਹਿ ਜਾਣੀਆਂ ਗਲਵਿੰਦਰ ਰਤਾ ਥੇ ਵਾਲੇ ਦੇ ਤਿੰਨ ਜਫੇ ਨੇ ਜਿਹੜੇ 1000 ਦੇ ਹੋਣਗੇ ਪ੍ਰਗਟ ਸਿੰਘ ਜੀ ਖੂੜਾ ਰਤਾ ਥੇ ਵਾਲੇ ਪੁੱਜੇ ਹੋਇਆ ਲਓ ਭੋਲਾ ਕਨੌਰੀ ਵਾਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਰ ਹੈ ਅੱਜ ਵੱਡੇ ਮਾਨ ਹੋ ਰਿਹਾ ਹੈ ਵੱਡੇ ਸਨਮਾਨ ਹੋ ਰਿਹਾ ਹੈ ਵਿੱਕੀ ਧਾਲੀਵਾਲ ਜੀ ਵੀ ਪੁੱਜ ਗਏ ਨੇ ਉਹ ਗਲਾਇ ਆਲਮ ਚੱਠੇ ਦੀਆਂ ਹੋਣੀਆਂ ਨੇ ਪਰ ਆਹ ਕਹਿੰਦੇ ਯਾਦੀ ਤੇ ਦੂਸਰੇ ਪਾਸੇ ਭੋਲਾ ਕਨੌਰੀ ਵਾਲਾ ਪੁਆਇੰਟ ਦਾ ਵਾਅਦਾ ਕਰ ਰਿਹਾ ਹੈ ਗੋਲੂ ਕਲਾਰ ਪਿੱਟੂ ਕਲਾਰ ਰਮੇ ਸ਼ਿਵਰੇ ਗੰਡੂਆ ਕਹਿੰਦੇ ਉਹਨਾਂ ਦੇ ਗਰੁੱਪ ਵੱਲੋਂ 1100 ਦੀ ਦੂਜੀ ਕਬੱਡੀ ਪਹਿਲੀ 1100 ਦੀ ਦੂਜੀ ਰੇਡ ਹੈ ਹਰਪਾਲ ਖਰਿਆਲ ਉਹਨਾਂ ਦੇ ਸੱਜੇ ਤੇ ਸੰਦੀਪ ਲੋਧਰ ਕਹਿੰਦੇ ਜਗਪਾਲ ਮਿੱਡ ਉਹਨਾਂ ਦੇ ਸੱਜੇ ਤੇ ਪੁੱਜਿਆ ਆ ਮੇਰੇ ਮਿੱਤਰੋ ਸਤਗੁਰ ਪ੍ਰਿਹਲਾਨ ਦੀ ਖਰਿਆਲ ਸਾਹਿਬ ਇਧਰ ਯਾਦ ਕਰ ਰਿਹਾ ਆ ਗਲਵਿੰਦਰ ਰੱਤਾ ਧੇ ਵਾਲਾ ਲਓ ਸਾਹਮਣੇ ਲੁੱਧਰ ਬੇਨਤੀ ਸਤਗੁਰ ਪ੍ਰਧਾਨ ਜੀ ਔਰ ਪਾਲ ਖੜਿਆਲ ਜੀ ਨਾਲ ਗਰਾਊਂਡ ਦੇ ਵਿੱਚ ਸੰਪਰਕ ਕਰ ਲੈਣਾ ਲਓ ਗੋਰਾ ਰਸਾਲੂ ਆ ਗਿਆ ਧਰਮਾ ਜੀ ਕਰਿਓ ਗੱਲ ਆਹ ਗੋਰਾ ਰਸਾਲੂ ਮੈਦਾਨ ਦੇ ਵਿੱਚ ਫੇਰ ਕਬੱਡੀ ਪਾਉਣ ਦੇ ਵਾਸਤੇ ਤਿਆਰ ਹੈ ਅੱਜ ਦੇ ਦਿਨ ਦਾ ਪਹਿਲੀ ਪਹਿਲਾ ਸੈਮੀਫਾਈਨਲ ਮੈਚ ਜ਼ਿਲ੍ਹਾ ਸੰਗਰੂਰ ਦੀ ਧਰਤੀ ਹੈ ਮਾਲਵੇ ਦੀ ਧਰਤੀ ਹੈ ਸਭਾ ਪਿੰਡ ਜੌਨੇ ਦਾਤੇ ਆਹ ਸਭਾ ਪਿੰਡ ਸੋਚੇ ਦਾਤੇ ਮੌੜ ਪਿੰਡ ਜੌਨੇ ਦਾ ਪਰ ਉਧਰਲੇ ਪਾਸੇ ਆਪਾਂ ਵਦਦੇ ਆ ਮੇਰਾ ਖਿਆਲ ਇਸ਼ਾਰਾ ਤੇ ਕਿਹੜੇ ਪਾਸੇ ਨੰਬਰ ਜੀ ਜੀ ਨੰਬਰ ਜਿਹੜਾ ਰੇਡਰ ਦੇ ਲਈ ਹੈ ਲਓ ਸੋਨੀ ਫਤੇਗੜ ਛੰਨਾ ਵਾਲਾ ਕਬੱਡੀ ਪਾਰ ਹੈ ਦਿਲਸਾਧ ਦੀ ਕਰੋ ਸਿਰਦ ਲਓ ਸੋਨੀ ਫਤੇਗੜ ਛੰਨਾ ਵਾਲਾ ਅਗਲੀ ਰੇਡ ਪਾਉਣ ਦੇ ਲਈ ਵਧਿਆ ਚਾਰ ਰੇਡ ਇੱਕ ਪਾਸੇ ਗਰਮੱਤਾ ਆਹ ਕਹਿੰਦੇ ਜੰਜੂ ਤੇ ਕਹਿੰਦੇ ਕੁਲਵਿੰਦਰ ਦੀ ਜੋੜੀ ਆਹ ਦੁਨੀਆ ਭਰ ਦੇ ਵਿੱਚ ਮਸ਼ਹੂਰ ਹੈ ਹੁਣ ਵੇਖਦਾ ਕੌਣ ਕਰਵਾਵੇਗਾ ਬੱਲੇ ਬੱਲੇ ਇਹ ਟਾਈਮ ਇਹ ਵਕਤ ਇਹ ਸਮਾਂ ਦੱਸ ਗਿਆ ਮੇਰੇ ਮਿੱਤਰੋ ਆਹ ਸਾਹਮਣੇ ਆਏ ਗਰਮੱਤਾ ਦਰ ਵਾਲਾ ਕਰਦਾ ਕਮਾਲ ਆਹ ਸਾਹਮਣੇ ਬੱਲੇ ਬੱਲੇ ਆਹ ਸਵਾਦ ਉਹ ਸਵਾਦ ਕਬੱਡੀ ਦਾ ਸਵਾਦ ਦਾਰਸ਼ਕ ਵੀਰੋ ਜੱਫਾ ਵਧੀਆ ਲੱਗਿਆ ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ ਦੁਨੀਆ ਖੁਸ਼ ਹੈ ਖੜਿਆਲ ਮੇਲਾ ਚੱਲਦਾ ਹੈ ਦੁਨੀਆ ਖੁਸ਼ ਹੈ ਜੀ ਵਾਹ ਬਲਜੀਤ ਬਾਸੀ ਚੂਹੇ ਕੇ ਅਮਰੀਕਾ ਵਾਲੇ ਸਭਾ ਥਿਆੜਾ ਦੀ ਉੱਤੇ ਸਾਡੇ ਸੇਵਾ ਸਿੰਘ ਜੀ ਰਾਣਾ ਵੱਡੇ ਸਹਿਯੋਗ ਨੇ ਅੱਜ ਦੇ ਕਬੱਡੀ ਕੱਪ ਦੇ ਲਈ ਉਹ ਮੈਦਾਨ ਦੇ ਵਿੱਚ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ ਉਹ ਸਾਹਮਣੇ ਭੋਲੇ ਦੀ ਰੇਡ ਤੇ ਦੂਸਰੇ ਪਾਸੇ ਜਾਂਦੀ ਤਿੰਨ ਨੰਬਰ ਜਿਹੜਾ ਧਾਵੀ ਦੇ ਲਈ ਝੜਦਾ ਹੋਇਆ ਗਰਮੱਤੇ ਦੇ ਲਈ 500 ਦੇ ਵੱਡੇ ਮਾਣ ਸਭਾ ਥਿਆੜਾ ਦੀ ਉਹ ਬਲਜੀਤ ਸਿੰਘ ਜੀ ਬਾਸੀ ਚੂਹੇਗੇ ਸੇਵਾ ਸਿੰਘ ਜੀ ਰਾਣਾ ਉਹ ਮਾਣ ਕਰ ਰਿਹਾ ਪਰ ਆ ਮੁੰਡਾ ਕਹਿੰਦੇ ਗੁਰਵਿੰਦਰ ਹੈ ਉਹ ਗੁਰਵਿੰਦਰ ਪਰ ਸਾਹਮਣੇ ਕਹਿੰਦੇ ਮਨ ਸਿੰਘ ਦੁਲਟ ਦਿੜਵੇ ਬਾਲਾ ਭੱਜ ਗਿਆ ਗਰਮੇਲ ਸਿੰਘ ਜੀ ਪ੍ਰਧਾਨ ਖੇਡ ਕਬੱਡੀ ਦੇ ਉਹ ਅਨਮੋਲ ਹੀਰੇ ਉਹਨਾਂ ਦੀਆਂ ਕਹਿੰਦੇ ਯਾਦਾਂ ਨੇ ਕਿਉਂਕਿ ਦੁਨੀਆ ਮਾਨ ਕਰਦੀ ਹੈ ਦੁਨੀਆ ਯਾਦ ਕਰਦੀ ਹੈ ਜੇ ਕੁਝ ਦੁਨੀਆ ਤੇ ਕੁਝ ਵੱਖਰਾ ਕਰਕੇ ਜਾਂਦੇ ਆ ਨਹੀਂ ਤੇ ਆਉਣਾ ਜਾਣਾ ਤੇ ਚੱਲਦਾ ਰਹਿੰਦਾ ਆਉਣਾ ਜਾਣਾ ਤੇ ਚੱਲਦਾ ਰਹਿੰਦਾ ਪਰ ਸਾਹਮਣੇ ਕਹਿੰਦੇ ਉਹ ਗੋਰਾ ਰਸਾਲੂ ਵਾਲਾ ਇਸ ਵਾਲੇ ਕਬੱਡੀ ਪਰ ਤੇ ਦੂਸਰੇ ਪਾਸੇ ਉਹ ਬੌਪਰ ਦਾ ਹੁਸ਼ਿਆਰਾ ਉਹ ਬੌਪਰ ਦਾ ਹੁਸ਼ਿਆਰਾ ਕਹਿੰਦੇ ਲਾ ਬੌਪਰ ਦਾ ਹੁਸ਼ਿਆਰਾ ਮਾਣ ਕਰਦਾ ਸੇਵਾ ਸਿਗਰਾਣਾ ਸਟਾਰ ਆਟੋ ਕਬੱਡੀ ਵਾਲਾ ਅੱਜ ਦੇ ਮੇਲੇ ਦੇ ਲਈ ਵੱਡਾ ਰੋਲ ਹੈ ਉਧਰ ਪ੍ਰਗਟ ਸਿੰਘੂੜਾ ਜੀ ਗਰਮੱਤੇ ਦਿੜਬੇ ਦੇ ਲਈ 500 ਪੁੱਜਦਾ ਕਰਦੇ ਆ ਇਹ ਤੀਜੀ ਕਬੱਡੀ ਕਹਿੰਦੇ ਨਾਂਜੀ ਦਾ ਸੰਦੀਪ ਹੈ ਮਿੱਤਰੋ ਓਏ ਪਤਪ ਕਿਲੇ ਦਾ ਦੁਨੀਆਂ ਦੇ ਵਿੱਚ ਨਾ ਗੂੰਜੇ ਗਰਮੇਲ ਦੇ ਚੇਲੇ ਦਾ ਮਾਂ ਦੇ ਪੀਤੇ ਦੁੱਧ ਦਾ ਕਰਜ਼ੇ ਚ ਘਾਤਾ ਲੁੱਧਰਨੇ ਉਹ ਦੁਨੀਆ ਤੇ ਨਾ ਦਿੜਵੇ ਦਾ ਚਮਕਾਤਾ ਲੁੱਧਰਨੇ ਦਿੜਵੇ ਦਾ ਨਾ ਦੁਨੀਆ ਤੇ ਚਮਕਾਤਾ ਲੁੱਧਰਨੇ ਜਿਹੜੇ ਜਿਹੜੇ ਸੰਦੀਪ ਲੁੱਧਰ ਨੂੰ ਪਿਆਰ ਕਰਦੇ ਇੱਕ ਵਾਰੀ ਤਾੜੀਆਂ ਮਾਰ ਲਓ ਜ਼ੋਰਦਾਰ ਵੱਡਾ ਮੱਲ ਹੈ ਆ ਵੱਡਾ ਮੱਲ ਹੈ ਰਸ਼ੀਅਨ ਟੈਂਕ ਆਹ ਦੇਖਦਾ ਗਰਮੱਤਾ ਤੇ ਲੁੱਧਰ ਅੱਜ ਕਿੱਥੇ ਰੁਕਦਾ ਆਉਂਦਾ ਜੱਟ ਬੁੱਕਦਾ ਲੁੱਧਰ ਅੱਜ ਕਿੱਥੇ ਰੁਕਦਾ ਆਉਂਦਾ ਜੱਟ ਬੁੱਕਦਾ ਸਫਲ ਕਬਟੀਆਂ ਲਓ ਸਾਹਮਣੇ ਭੋਲਾ ਕਨੌਰੀ ਵਾਲਾ ਫਰੀਆਣੇ ਵਾਲਾ 500 ਸਾਡੇ ਮਿੱਡ ਭਰਾ ਵੱਲੋਂ ਐ ਮਿੱਡ ਕਹਿੰਦਾ 15 ਸਾਲ ਦੀ ਯਾਰੀ ਐ ਆ ਲੁੱਧਰ ਦੇ ਨਾਲ ਆਏ ਫਤਿਹਗੜ ਛੰਨਾ ਵਾਲਾ ਪਾਲੀ ਕਹਿੰਦੇ ਅਮਰੀਕਾ ਦੇ ਵਿੱਚ ਜਾ ਵਸਿਆ ਆ ਸਾਹਮਣੇ ਵੇਖਦਾ ਐ ਅਮਰਤੇ ਭੋਲਾ ਘਨੌਰੀ ਵਾਲਾ ਪਰ ਭੋਲਾ ਘਨੌਰੀ ਵਾਲਾ ਕਹਿੰਦੇ 1100 ਦੀਆਂ ਤਿੰਨ ਸਫਲ ਕਬੱਡੀਆਂ ਸਰਦਾਰ ਭਗੇਲ ਸਿੰਘ ਦੇ ਪੁੱਤਰ ਨੇ ਪਾ ਦਿੱਤੀਆਂ ਕਹਿੰਦੇ ਗੋਲੂក្លਾਰ ਬਿੱਟੂក្លਾਰ ਤੇ ਨਰਮੇਸ਼ਰ ਗੰਡੂਆ ਉਹਨਾਂ ਦੇ ਵੱਲੋਂ ਦਿੱਤੇ ਗਏ ਸੀ ਪਰ ਇਧਰਲੇ ਪਾਸੇ ਕਹਿੰਦੇ ਮਨ ਸਿੰਘ ਦੁਲਟ ਇਸ ਵੇਲੇ ਨੰਬਰ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ 1 2 3 ਕਹਿੰਦੇ ਦੁਨੀਆ ਦੀ ਵੱਡੀ ਵੱਡੀ ਵੈਬਸਾਈਟ ਅੱਜ ਦੁਨੀਆ ਦੇ ਵਿੱਚ ਵਿਖਾ ਰਹੀ ਹੈ ਖੇਡਿਆਰ ਦੀ ਕਬੱਡੀ ਗੱਪ ਨੂੰ ਲਓ ਗੋਰਾ ਰਸਾਲੂ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਵਾਸਤੇ ਬਿਲਕੁਲ ਤਿਆਰ ਹੈ ਵੱਡੇ ਭਰਾ ਹਰਪਾਲ ਸਿੰਘ ਖੜਿਆ ਨੂੰ ਇਹਨਾਂ ਦੀ ਸਮੁੱਚੀ ਟੀਮ ਦੇ ਲਈ ਮੁਬਾਰਕਬਾਦ ਹੈ ਮੁਬਾਰਕਬਾਦ ਹੈ ਜਿੱਥੇ ਵੱਡੇ ਕਬੱਡੀ ਦੇ ਮੱਲ ਪੁੱਜਿਆ ਉੱਥੇ ਕਹਿੰਦੇ ਵੱਡੇ ਕਲਾਕਾਰ ਵੀ ਪੁੱਜਿਆ ਪਰ ਇੰਦਰਲੇ ਪਾਸੇ ਉਹ ਬਾਪਰੀਆ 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 ਪਰ ਸਾਹਮਣੇ ਨੌਜਵਾਨ ਆਪਣੀ ਟੀਮ ਦੇ ਵਾਸਤੇ ਅੰਕ ਦਾ ਵਾਅਦਾ ਕਰ ਗਿਆ ਲਓ ਤਗੜਾ ਨੰਬਰ ਜੋੜਦਾ ਹੋਇਆ ਖੜਿਆ ਆਇਆ ਜੇ ਮੈਚ ਵਧੀਆ ਲੱਗਦਾ ਇੱਕ ਵਾਰੀ ਆਹ ਦੁਨੀਆ ਖੁਸ਼ ਹੈ ਖੜਿਆਲ ਸਾਹਿਬ ਦੇਖੋ ਦੁਨੀਆ ਭੰਗੜੇ ਪਾ ਰਹੀ ਹੈ ਆਹ ਕਹਿੰਦੇ ਬਗੇਲ ਸਿੰਘ ਮਾਰਦਾ ਪੁੱਤਰ ਢਿਬੇ ਵਾਲਾ ਰਸ਼ੇਨ ਟੈਂਕ ਇਸ ਸਮੇ ਕਬੱਡੀ ਪਾ ਰਿਹਾ ਚਾਰ ਜਾਫੀਆਂ ਦੇ ਵਿੱਚੋਂ ਗੁਲਵਿੰਦਰ ਵਰਗੇ ਇਸ ਸਮੇ ਚਾਰ ਨੇ ਆਹ ਕਹਿੰਦੇ ਵੇਖਦਾ ਢਿਬੇ ਵਾਲਾ ਗਰਮੱਤਾ ਆਹ ਲੁਗਰ ਆਹ ਗਰਮੱਤਾ ਆਹ ਲੁਗਰ ਕਿੱਥੇ ਰੁਕਦਾ ਉਹ ਕਿੱਥੇ ਰੁਕਦਾ ਆਉਂਦਾ ਜੱਟ ਮੁੱਕਦਾ ਬਾਈ ਹਰਵੰਸ ਜੀ ਹਰਪਾਲ ਖੜਾਲ ਦੀ ਉਹ ਜਗਪਾਲ ਬਾਈ ਹੋਰਾਂ ਦੇ ਪਿਆਰ ਕਰਕੇ ਖੇਡਦਾ ਢੜਵੇ ਦਾ ਲੁੱਤਰ ਇਹ ਧਰਤੀ ਦੇ ਯਾਰੀਆਂ ਵਗਾਉਣ ਆਉਂਦਾ ਕਿਉਂਕਿ ਸਤਪਾਲ ਬਾਈ ਹੋਰਾਂ ਦੇ ਨਾਲ ਹਰਪਾਲ ਖੜਾਲ ਹੋਰਾਂ ਦੇ ਨਾਲ ਹਰਵੰਸ ਹੋਰਾਂ ਦੇ ਨਾਲ ਵੱਡਾ ਪਿਆਰ ਹੈ ਜਗਪਾਲ ਹੋਰਾਂ ਦੇ ਨਾਲ ਪਰ ਇਧਰਲੇ ਪਾਸੇ ਆਪਾਂ ਤੱਕਦੇ ਆ ਯਾਤੀ ਇਸ ਵੇਲੇ ਆਪਣੀ ਟੀਮ ਦੇ ਵਾਸਤੇ ਫੱਤੇਗੜ ਛੰਨਾ ਦੀ ਟੀਮ ਦੇ ਵਾਸਤੇ ਅੰਕ ਦਾ ਵਾਅਦਾ ਕਰਦਾ ਹੋਇਆ ਲਓ ਮਨ ਸਿੰਘ ਦੁਲਟ ਆ ਗਿਆ ਲਓ ਮਨ ਸਿੰਘ ਦੁਲਟ ਆ ਗਿਆ ਪਈ ਫਿਰ ਰੇਡ ਤੇ ਆਹ ਗਰਮੱਤਾ ਦਿਰਬੇ ਵਾਲਾ ਪਰ ਵੇਖਦਾ ਮਨਸਿੰਘ ਪ੍ਰਦੀਪ ਸਿੰਘ ਜੀ ਸਾਡਾ ਉਹਨਾਂ ਦਾ ਵੀ ਜੇਜੇਦਰ ਦੇ ਧੰਨਵਾਦ ਹੈ ਮਾਣ ਸਾਡੀ ਜ਼ਿੰਦਗੀ ਦਾ ਪਾਲ ਖੜਿਆਲ ਜੀ ਆਗਰੇ ਆ ਇਧਰ ਗੋਰਾ ਰਸਾਲੂ ਵਾਲਾ ਅਗਲੀ ਕਬੱਡੀ ਪੌਣ ਦੇ ਲਈ ਤਿਆਰ ਹੈ ਕਿ ਖਾਦੀ ਰੱਜ ਕੇ ਖੁਰਾਕ ਜਿਹੜੀ ਮਾਂ ਨੇ ਖਵਾਈ ਸ਼ੌਂਕ ਪੂਰੇ ਕੀਤੇ ਬਾਪੂ ਨੇ ਤੋੜ ਕਿਸੇ ਜੀ ਦੀ ਨਾ ਆਈ ਕਿ ਦੇਖਿਆ ਨਹੀਂ ਕਦੇ ਮੋੜਾ ਡਿਆਂ ਤੇ ਖੜ ਕੇ ਦੜ ਕੋਜ ਨੇ ਲਵਾਈ ਲੋਕੋ ਮੋਟਾ ਡੰਡਾ ਫੜ ਕੇ ਨਾਲੇ ਪੀਤਾ ਦੁੱਧ ਘਰ ਦੀ ਦਾ ਠਾਰ ਠਾਰ ਲੋਕੋ ਇੰਜ ਬਣਦਾ ਕਬੱਡੀ ਦਾ 스타 ਲੋਕੋ ਔਰ ਸਾਲੂ ਵਾਲਾ ਯਾਦੀ ਫਤੇਗੜ ਛੰਨਾ ਵਾਲਾ ਟਰਾਈ ਕਰਦਾ ਨੰਬਰ ਧਾਵੀ ਦਾ ਮਨ ਸਿੰਘ ਦੀ ਰੇੜਾ ਧਰਮਾ ਦੀ ਕਰੇ ਗੱਲ ਓ ਮਨ ਸਿੰਘ ਦਲਟ ਕਹਿੰਦੇ ਟਰੈਕਟਰਾਂ ਦਾ ਜੇਤੂ ਪਹਾੜ ਵਰਗਾ ਜੋ ਸਹਿ ਏਸ ਨੌਜਵਾਨ ਦਾ ਥੱਬੇ ਥੱਬੇ ਦੇ ਨੇ ਪੱਟ ਮੁੰਡਾ ਕਹਿੰਦਾ ਪਿੱਛੇ ਹਟ ਪਤਾ ਲੱਗ ਜੂ ਮੈਦਾਨ ਵਿੱਚ ਚੰਡੇ ਚੇਲੇ ਦਾ ਆ ਕੇ ਦੇਖ ਲੈ ਨਯਾਰਾ ਦੇਖ ਲੈ ਨਯਾਰਾ ਖੜਾਲ ਬਾਲੇ ਮੇਲੇ ਦਾ ਵਾਹ ਜੀ ਵਾਹ ਸਾਡੇ ਭਰਾ ਚਰਨਜੀਤ ਜੀ ਜੀ ਹਵੇਲੀ ਵਾਲੇ ਉਹਨਾਂ ਦੇ ਵੱਲੋਂ ਵੀ ਦੜਬੇ ਦੇ ਲੁੱਤਰ ਦੇ ਲਈ 1000 ਰੁਪਿਆ ਪੁੰਜਦਾ ਕੀਤਾ ਗਿਆ ਹੈ ਦੜਬੇ ਦੇ ਲੁੱਤਰ ਦੇ ਲਈ 1000 ਰੁਪਿਆ ਸੰਦੀਪ ਦੇ ਲਈ ਚਰਨਜੀਤ ਜੀ ਦਾ ਮੈਚ ਚੋਟੀ ਦਾ ਖੇਡਿਆ ਜਾ ਰਿਹਾ ਹੈ ਦੋਨੋਂ ਟੀਮਾਂ ਦੇ ਦਰਮਿਆਨ ਆਹ ਸਿਰੇ ਦਾ ਮੈਚ ਖੇਡਿਆ ਜਾ ਰਿਹਾ ਹੈ ਉਧਰ ਸਾਡੇ ਬਯੰਤ ਜੇ ਜੀ ਜਸਵੀਰ ਜੇ ਜੀ ਤੇ ਰਵਿੰਦਰ ਕਨੇਡਾ ਤੇ ਗगन ਉਬਿਆ ਤੇ ਦੀਪ ਕਨੇਡਾ ਦਾ ਖਨੀ ਖਰਿਆਲ ਦੇ ਮਿੱਤਰਾਂ ਦਾ ਧੰਨਵਾਦ ਪਿਆਰ ਦੇ ਨਾਲ ਪਿਆਰ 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 ਜ਼ਿੰਦਗੀ ਦੇ ਵਿੱਚ ਪਿਆਰ ਤੋਂ ਵੱਡਾ ਕੁਝ ਨਹੀਂ ਕਿਉਂਕਿ ਜਿਉਂਦਿਆਂ ਨਾਲ ਖੜ ਜੀਏ ਤੇ ਵਧੀਆ ਗੱਲ ਹੈ ਸਰਤਾਜ ਫਿਰ ਆਰ ਆਈ ਵੀ ਹਰ ਇੱਕ ਲਿਖ ਦਿੰਦਾ ਪਰ ਮੈਂ ਪਹਿਲਾਂ ਵੀ ਗੱਲ ਕੀਤੀ ਐ ਸਾਨੂੰ ਇਹ ਤੇ ਨਹੀਂ ਪਤਾ ਸੀ ਮਰਨਾ ਕਦੋਂ ਐ ਪਰ ਸਾਨੂੰ ਇਹ ਪਤਾ ਐ ਅਸੀਂ ਆ ਯਾਰਾਂ ਮਿੱਤਰਾਂ ਚ ਆ ਮੇਲਿਆਂ ਚ ਆ ਭੈਣਾ ਭਾਈਆਂ ਚ ਕਦੇ ਦਵਾਰੇ ਮੁੜਕੇ ਨਹੀਂ ਆਉਣਾ ਇਸ ਕਰਕੇ ਜ਼ਿੰਦਗੀ ਪਿਆਰ ਮੰਗਦੀ ਐ ਜ਼ਿੰਦਗੀ ਪਿਆਰ ਮੰਗਦੀ ਐ ਜ਼ਿੰਦਗੀ ਸਤਕਾਰ ਮੰਗਦੀ ਐ ਜ਼ਿੰਦਗੀ ਸਤਕਾਰ ਮੰਗਦੀ ਐ ਜਿਹੜਾ ਪਹਿਲਾ ਹੋल्ड ਸੀ ਰਾਮ ਜੀ ਕਹਿੰਦੇ ਔਰ ਰੈਫਰੀ ਡਿਸੀਜਨ ਹੈ ਜੀ ਉਧਰ ਸਾਡੇ ਦਲਸਾਹ ਦੀ ਸੀ ਜੀ ਪ੍ਰੋਫੈਸਰ ਸੇਵਕ ਸ਼ੇਰਗੜ੍ਹ ਜੀ ਬਾਬੂ ਲਦਾਨ ਬਾਬੂ ਗਦੜਿਆਣੀ ਜੀ ਔਰ ਸਾਡੇ ਸਾਰੇ ਭਰਾਵਾਂ ਦਾ ਧੰਨਵਾਦ ਹੈ ਉੱਤਰੋਂ ਸਾਡੇ ਲਾਲਾ ਸ਼ਾਦਲੀ ਜਗਤਾਰ ਤਾਰਾ ਪ੍ਰਧਾਨ ਉਹ ਸ਼ਾਦਲੀ ਵਾਲੇ ਸੱਤੇ ਲਾ ਰਿਹਾ ਹੈ ਕਹਿੰਦੇ 30 ਤਰੀਕ ਨੂੰ ਥਾੜ ਥਾੜ ਆ ਇਧਰ ਦੇ ਪਾਸੋਂ ਬੰਦ ਕਰ ਲੋ ਮੇਰਾ ਵੀਰ ਬਣ ਕੇ ਆ ਬੇਨਤੀ ਆ ਇੱਕ ਦੋ ਮੈਚ ਹੀ ਰਹਿ ਗਏ ਬਾਈ ਬਣ ਕੇ ਥੋੜਾ ਸਾਧ ਆ ਆ ਸਿਰਾ ਆ ਸਿਰਾ ਆ ਗੱਭਰੂ ਆ ਆ ਸਿਰਾ ਫੇੜ ਲੱਗਿਆ ਆ ਵੇਖਦਾ ਛੰਨਾ ਵਾਲਾ ਆ ਅਮਰਤਾ ਸਮੇ ਉਹ ਖਰੀਆਰ ਆ ਰਿਹਾ ਕੀ ਖਾਲ ਚਾਲ ਆ ਦਰਿਆ ਭੰਗਰੇ ਪਾਰੀ ਐ ਸੱਨਾਂ ਵਾਲੇ ਨੇ ਕਹਿੰਦੇ ਮੇਲਾ ਬਣਾਦਾ ਮੇਲਾ ਬਣ ਗਿਆ ਮੇਲਾ ਬਣ ਗਿਆ ਮੇਲਾ ਬਣ ਗਿਆ ਈਸੀ ਵਾਲਿਆ ਮੇਲਾ ਬਣ ਗਿਆ ਆ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਵਾਸਤੇ ਸਰਦਾਰ ਬਘੇਲ ਸਿੰਘ ਦਾ ਪੁੱਤਰ ਐਸ ਵਾਲੇ ਕਹਿੰਦੇ ਸੰਦੀਪ ਲੁੱਧਰ ਲਓ ਗਲਵਿੰਦਰ ਤੇ ਆ ਸੰਦੀਪ ਆ ਟੱਕਰ ਆ ਟੱਕਰ ਆ ਟੱਕਰ ਆ ਸਿਰਾ ਸਿਰਾ ਹੋ ਗਿਆ ਆ ਲੁੱਧਰ ਸਿਰੇ ਦਾ ਨੰਬਰ ਜੋੜ ਗਿਆ ਧਰਮਾ ਜੀ ਕਰੇ ਗੱਲ ਆ ਗੋਰਾ ਇਧਰੋਂ ਲੁੱਧਰ ਨੰਬਰ ਜੋੜ ਗਿਆ ਕੁਲਵਿੰਦਰ ਤੇਰੇ ਤਿੰਨ ਜਫੇ ਪ੍ਰਗਟ ਸਿੰਘ ਜੀ ਖੰਘੂੜਾ ਉਹਨਾਂ ਦੇ ਵੱਲੋਂ 1000 ਦੇ ਨੇ ਉਹ ਰੱਤਾ ਥੇ ਵਾਲੇ ਪੁੱਜੇ ਹੋਇਆ ਵੱਡੀ ਟੀਮ ਸਪான்ਸਰ ਕੀਤੀ ਹੈ ਪਰ ਇਧਰਲੇ ਪਾਸੇ ਜਾਦੀ ਉਹ ਜਾਦੀ ਤੇ ਦੂਸਰੇ ਪਾਸੇ ਗੋਰਾ ਭੱਜ ਗਿਆ ਆ ਗੋਰਾ ਇਸ ਵੇਲੇ ਰੱਤਾ ਥੇ ਦੀ ਟੀਮ ਦੇ ਵਾਸਤੇ ਅੰਕ ਦਾ ਵਾਅਦਾ ਕਰਦਾ ਹੋਇਆ ਲਓ ਮਨ ਸਿੰਘ ਦੁਲਟ ਆ ਗਿਆ ਮੈਦਾਨ ਦੇ ਅੰਦਰ ਦੇਖਦਿਆਂ ਕਿ ਫਰਕ ਤੇ ਡੋਲੇ ਕੁਝ ਲੱਗਦਾ ਕਰਾਉਣਗੇ ਜਾਫੀਆਂ ਤੇ ਧਾਵੀ ਯਾਰੋ ਜਦੋਂ ਟਕਰਾਉਣਗੇ ਪਰ ਸਾਹਮਣੇ ਗੁਰਮਤਿਆ ਪੋਲੇ ਹੱਥੀ ਗੱਲ ਨਹੀਂ ਬਣਦੀ ਇਹ ਕਹਿੰਦੇ ਐਸਲੇ ਨੌਜਵਾਨ ਆਪਣੀ ਟੀਮ ਦੇ ਵਾਸਤੇ ਮਨ ਸਿੰਘ ਦੁਲਟ ਅੰਕ ਦਾ ਵਾਅਦਾ ਕਰਦਾ ਹੋਇਆ ਲਾ ਫਿਰਾ ਹੋ ਗਿਆ ਕਬੱਡੀ ਪਵਾਓ ਜੀ ਸਰਤਾਜ ਤੇ ਰਾਏ ਤਰਾੜਾ ਦੂਜਾ ਸੈਮੀਫਾਈਨਲ ਖੇੜਿਆ ਜਾਵੇਗਾ ਸਰਤਾਜ ਤੇ ਰਾਏ ਤਰਾੜੇ ਦਾ ਅਗਲੀ ਕਬੱਡੀ ਕੌਣ ਪਾਵੇਗਾ ਇਹ ਸਮਾਂ ਦੱਸੇਗਾ ਸਮਾਂ ਬਲਵਾਨ ਕਬੱਡੀ ਮਹਾਨ ਅੱਜ ਦੁਨੀਆ ਦੇ ਵਿੱਚ ਕਹਿੰਦੇ ਖੇਡ ਕਬੱਡੀ ਦੀ ਚਰਚਾ ਹੋ ਰਹੀ ਹੈ 7 ਅਪ੍ਰੈਲ ਤੋਂ ਆਸਟ੍ਰੇਲੀਆ ਦਾ ਸੀਜ਼ਨ ਉਹ ਸ਼ੁਰੂ ਹੋ ਜਾਣਾ ਤੇ 1 ਮਈ ਤੋਂ ਕਹਿੰਦੇ ਇੰਗਲੈਂਡ ਦਾ ਸੀਜ਼ਨ ਵੀ ਉਹ ਸ਼ੁਰੂ ਹੋ ਜਾਏਗਾ ਮੇਰੇ ਮਿੱਤਰੋ ਫਿਰ ਕੈਨੇਡਾ ਅਮਰੀਕਾ ਦੇ ਸੀਜ਼ਨ ਦੀ ਗੱਲ ਚੱਲੇਗੀ ਅੱਜਕੱਲ੍ਹ ਦੁਨੀਆ ਦੇ ਵਿੱਚ ਯੂਰਪ ਦੇ ਵਿੱਚ ਕਬੱਡੀ ਖੇਡੀ ਜਾ ਰਹੀ ਹੈ ਲਓ ਗੋਰਾ ਰਸਾਲੂ ਵਾਲਾ ਇਸ ਸਮੇਂ ਕਬੱਡੀ ਪਾਉਣ ਦੇ ਲਈ ਤਿਆਰ ਹੈ ਹਣ ਵੇਖਦਾ ਚਾਰ ਜਾਫੀ ਨੇ ਬੋਬਰ ਦਾ ਹੁਸ਼ਿਆਰ ਛੰਨਾ ਦਾ ਅਮਰਤਾ ਯਾਦੀ ਵਰਗੇ ਹੁਣ ਕਿਹੜਾ ਖਿਡਾਰੀ ਬੱਲੇ ਬੱਲੇ ਕਰਵਾਵੇਗਾ ਅੱਜ ਖੜਿਆਲ ਦਾ ਮੇਲਾ ਲੁੱਟਦਾ ਕਿਉਂਕਿ ਵੱਡੇ ਸਟਾਰਾਂ ਦੀ ਟੱਕਰ ਹੈ ਇੱਕ ਪਾਸੇ ਉੱਪਰ ਦਾ ਖਿਡਾਰੀ ਹੈ ਇੱਕ ਪਾਸੇ ਵੱਡਾ 스타 ਕਹਿੰਦੇ ਆ ਸਾਹਮਣੇ ਬੋਪਰ ਦਾ ਹੁਸ਼ਿਆਰਾ ਦੁਨੀਆ 'ਚ ਖੁੱਲੇ ਖਲਾਰੇ ਦੁਨੀਆ 'ਚ ਧੁੱਲੇ ਹਲਾਰੇ ਸਾਡੇ ਜਗਪਾਲ ਬਾਈ ਜੀ ਕਹਿੰਦੇ 500 ਰੁਪਿਆ 500 ਰੁਪਿਆ ਹੁਸ਼ਿਆਰੇ ਦੇ ਲਈ ਹੈ ਔਰ ਚੋਟੀ ਦਾ ਮੈਚ ਅੱਜ ਦੇ ਦਿਨ ਦਾ ਪਹਿਲਾ ਸੈਮੀਫਾਈਨਲ ਮੈਚ ਚੱਲ ਰਿਹਾ ਹੈ 31 ਮਾਰਚ ਨੂੰ ਸलाम ਸ਼ਹੀਦ ਉਧਮ ਸਿੰਘ ਕਾਲਜ ਦੀ ਬੈਕ ਸਾਈਡ ਨਰਮ ਉਪੰਦੇ ਮੈਚ ਹੋਣਗੇ ਜਿੱਤੇ 31000 ਤੇ 21000 ਦੇ ਪ੍ਰਾਈਜ਼ ਤੇ 30 ਮਾਰਚ ਨੂੰ ਉਹ ਸ਼ਾਦਰੀ ਦੇ ਵਿੱਚ ਵੱਡੀ ਰੌਣਕ ਲੱਗਣੀ ਹੈ 41000 ਤੇ 31000 ਪ੍ਰਾਈਜ਼ ਇੱਕ ਖਿਡਾਰੀ ਬਾਰੋ ਤੇ ਬੈਸਟਾਂ ਲਈ ਸੋਫੇ ਹੋਣਗੇ ਲਾਲਾ ਪ੍ਰਧਾਨ ਜਗਤਾਰ ਤਾਰੇ ਬਾਈ ਹੋਣੇ ਸੱਦੇ ਲਾ ਰਹੇ ਆ ਉਧਰ ਸਰਦਾਰ ਸੇਵਾ ਸਿੰਘ ਜੀ ਰਾਣਾ ਜਿਹੜਾ 1 ਮਿੰਟ ਜੀ ਜਿਹੜਾ ਇੱਧਰ ਹੋਲਡ ਪੁਆਇੰਟ ਸੀ ਮਾਨ ਸਿੰਘ ਵਾਲਾ ਉਹ ਜਾਫੀਆਂ ਦਾ ਰੱਤਾ ਥੇਂ ਦੀ ਟੀਮ ਦਾ ਹੈ ਜੀ ਬਹੁਤ-ਬਹੁਤ ਧੰਨਵਾਦ ਜਿੰਨੀ ਸੰਗਤ ਪੁੱਜੀ ਐ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਹੈ ਸਾਰਿਆਂ ਦਾ ਧੰਨਵਾਦ ਸੁੱਖਾ ਨੇਜਰ ਸਾਡਾ ਵੀਰ ਤੇ ਨਾਲ ਰਣਜੀਤ ਸਿੰਘ ਟੰਡਾ ਤੇ ਨਾਲ ਸਾਡੇ ਬਲਜੀਤ ਬਾਸੀ ਜੀ ਸੇਵਾ ਸਿੰਘ ਰਾਣਾ ਸੱਭਾ ਥਿਆੜਾ ਸਾਰਿਆਂ ਦਾ ਧੰਨਵਾਦ ਆਮਰਤ ਠੱਠੀ ਪਾਈ ਵਾਲਾ ਅਮਰੀਕਾ ਤੋਂ ਸਾਡਾ ਵੀਰ ਹੈ ਸਾਰਿਆਂ ਦਾ ਧੰਨਵਾਦ ਅਸ਼ਿੰਦਰ ਸਮਰੇ ਉੜਨ ਦਾ ਮਰਜਿੰਦਰ ਸੋਤੇ ਉਹਨਾਂ ਦਾ ਸਾਰੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਦਾ ਵੱਡਾ ਰੋਲ ਹੈ ਵੱਡਾ ਰੋਲ ਹੈ ਬਿਲਕੁਲ ਜੀ ਬਿਲਕੁਲ ਚੱਲਦੇ ਮੈਚ ਦੇ ਵਿੱਚੋਂ ਫਤਿਹਗੜ ਸ਼ੰਨਾ ਦੀ ਟੀਮ ਜਿਹੜੀ ਉਹ ਜਿੱਤੂ ਰਹੀ ਹੈ ਇਹ ਦੂਜੇ ਸੈਮੀ ਦੇ ਵਿੱਚ ਦਰਸ਼ਕ ਵੀਰੋ ਜੇ ਮੈਚ ਵਧੀਆ ਲੱਗਦਾ ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ ਵਾਹ ਜੀ ਵਾਹ ਕਿਸੇ ਦਾ ਕਹਿੰਦੇ ਕੋਈ ਪੱਖਪਾਤ ਨਹੀਂ ਬਿਲਕੁਲ ਨਰੋਲ ਟੂਰਨਾਮੈਂਟ ਹੈ ਕਿਉਂਕਿ ਸੱਤ ਬਲ ਖੜਿਆ ਇਧਰ ਜਗਤਪਾਲ ਮੈਦ ਖੜਾ ਭਰਾ ਕਹਿੰਦਾ ਵੀ ਦੋਨੋਂ ਟੀਮਾਂ ਸਾਡੀਆਂ ਆਪਣੀਆਂ ਟੀਮਾਂ ਰੱਤਾ ਥੇ ਵੀ ਤੇ ਫਤਿਹਗੜ ਛੰਨਾ ਵੀ ਸਾਡੇ ਲਈ ਕੋਈ ਪੱਖਪਾਤ ਨਹੀਂ ਬਹੁਤ ਬਹੁਤ ਧੰਨਵਾਦ ਦਾ ਪਿਆਰ ਹੈ ਵਾਹਿਗੁਰੂ ਜੀ